ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਅੱਜ ਤੁਹਾਡੇ 8 ਮਿੰਟ ਲੈਣੇ ਆ, ਹੁਣ ਤੋਂ ਘੜੀ ਦੇ ਨੋਟ ਕਰ ਲਓ, ਪਰ ਇੱਕ ਮੇਰੀ ਰਿਕੁਐਸਟ ਹੈ ਕਿ ਜਾਇਓ ਕਿਤੇ ਨਾ। ਇਹਨਾਂ 8 ਮਿੰਟਾਂ ਦੇ ਵਿੱਚ ਅੱਜ ਤੁਹਾਨੂੰ ਉਹ ਕਹਾਣੀ ਸੁਣਾਉਂਗਾ ਜਿਹਨੂੰ ਸੁਣਨ ਤੋਂ ਬਾਅਦ ਤੁਸੀਂ ਐ ਮੱਥੇ ਤੇ ਹੱਥ ਵੀ ਮਾਰਨਾ, ਫਿਰ ਤੁਸੀਂ ਇਹ ਵੀ ਕਹਿਣਾ ਕਿ ਅਸੀਂ ਕੀ ਕਰ ਬੈਠੇ ਹਾਂ, ਔਰ ਤੁਸੀਂ ਸਵਾਦ ਵੀ ਬੜਾ ਲੈਣਾ। ਮੈਂ ਥੋੜਾ ਲਾਈਟਰ ਮੋਡ 'ਚ ਇਹ ਗੱਲ ਕਹਿ ਗਿਆ, ਪਰ ਮਸਲਾ ਬਹੁਤ ਗੰਭੀਰ ਹੈ। 8 ਮਿੰਟਾਂ ਦੇ ਵਿੱਚ ਸਾਰੀ ਕਹਾਣੀ ਤੁਹਾਡੇ ਸਾਹਮਣੇ, ਔਰ ਇਹ ਕਹਾਣੀ ਹੈ ਇੱਕ ਮਸ਼ਹੂਰੀ ਕ੍ਰਾਂਤੀ ਦੀ। ਇੱਕ ਕ੍ਰਾਂਤੀ, ਕਿਉਂਕਿ ਕ੍ਰਾਂਤੀ ਵਰਡ ਪੰਜਾਬ ਨੇ ਤੇ ਕ੍ਰਾਂਤੀਆਂ ਲੜੀਆਂ ਨੇ, ਪਰ ਇਹ ਕ੍ਰਾਂਤੀ ਦੇ ਜਨਕ ਦਾਤਾ, ਕ੍ਰਾਂਤੀ ਦਾ ਜਿਹੜਾ ਜਨਮ ਹੈ ਪੰਜਾਬ 'ਚ, ਉਹ 21 ਤੋਂ ਬਾਅਦ ਹੀ ਹੋਇਆ। ਇੱਕ ਮਸ਼ਹੂਰੀ ਕ੍ਰਾਂਤੀ ਪੰਜਾਬ 'ਚ ਚੱਲਦੀ ਹੈ ਮਸ਼ਹੂਰੀਆਂ ਦੀ। ਅੱਜ ਮੈਂ ਗੱਲ ਉਹਦੀ ਕਰੂੰਗਾ, ਧਿਆਨ ਨਾਲ ਸੁਣਿਓ, ਬਹੁਤ ਧਿਆਨ ਨਾਲ ਸੁਣਿਓ, ਤੱਥਾਂ ਸਮੇਤ, ਸਬੂਤਾਂ ਸਮੇਤ, ਤੇ ਇਸ ਤੋਂ ਵੀ ਇੰਟਰਸਟਿੰਗ ਹੈ ਝੂਠ ਬੇਨਕਾਬ। ਕਹਾਵਤ ਇੱਕ ਤੁਸੀਂ ਸੁਣੀ ਹੋਣੀ ਹੈ, ਅਕਸਰ ਵਪਾਰ ਕਰਨ ਵਾਲੇ ਲੋਕ ਜਾਂ ਮਸਖਰੀ ਦੇ ਵਿੱਚ ਹੋਰ ਕਈ ਲੋਕ ਇੱਕ ਗੱਲ ਕਹਿ ਦਿੰਦੇ ਹੈ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ। ਸੋ ਅੱਜ ਨਾ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਨਾ ਇਹ ਗੱਲ ਐ ਜਮਾਂ ਢੁਕਵੀਂ ਪੈਂਦੀ ਹੈ। ਉਹ ਕਿਵੇਂ ਪੈਂਦੀ ਹੈ, ਆ ਤੁਹਾਨੂੰ ਇੱਕ ਇੰਟਰਸਟਿੰਗ ਚੀਜ਼ ਦਿਖਾਉਣਾ। ਆਪਣੀ ਆਦਤ ਹੈ ਜਿਵੇਂ ਸਵੇਰੇ ਸਵੇਰੇ ਉੱਠ ਕੇ ਜਾਂ ਰਾਤ ਨੂੰ ਵੀ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੱਭੀਦਾ ਹੁੰਦਾ ਤੁਹਾਡੇ ਲਈ, ਤੇ ਸਵੇਰੇ ਉੱਠ ਕੇ ਨਾ ਮੈਂ ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹਿਆ, ਫੇਸਬੁੱਕ ਖੋਲ੍ਹਿਆ ਪਹਿਲੇ, ਉਹਦੇ ਤੇ ਮੈਨੂੰ ਉਹ ਚੀਜ਼ ਨਜ਼ਰ ਆਈ। ਫਿਰ ਮੈਂ ਕਿਹਾ ਹੋ ਸਕਦਾ ਫੇਸਬੁੱਕ ਤੇ ਬਾਕੀ ਜਗ੍ਹਾ ਵੀ ਵੇਖ ਲਾਂ। ਫਿਰ ਉਹ ਟਵਿੱਟਰ, ਯਾਨੀ ਕਿ ਸਾਬਕਾ ਟਵਿੱਟਰ ਜਿਹੜਾ ਉਹ ਐਕਸ, ਉਹ ਖੋਲ੍ਹਿਆ ਮੈਂ। ਉਹਦੇ ਤੇ ਨਾ ਇੱਕ ਪੋਸਟਰ ਸੀ ਵੱਡਾ ਵੱਡਾ, ਇਸ ਤਰ੍ਹਾਂ ਦਾ ਇੱਕ ਪੋਸਟਰ ਹੈ, ਤੁਸੀਂ ਸਕਰੀਨ ਤੇ ਨਾਲ ਵੇਖ ਰਹੇ ਹੋਗੇ। ਇਹ ਆਮ ਆਦਮੀ ਪਾਰਟੀ ਨੇ ਪਾਇਆ, ਇਹਦੇ ਤੇ ਲਿਖਿਆ ਮਾਨ ਸਰਕਾਰ ਬਣਾਵੇਗੀ ਜ਼ੀਰਕਪੁਰ ਪੰਚਕੂਲਾ ਬਾਈਪਾਸ। ਇੱਕ ਪੋਸਟਰ ਹੈ, ਉਹਦੇ ਤੇ ਫੋਟੋ ਇੱਦਾਂ, ਫਿਰ ਲਿਖਿਆ ਹੋਇਆ ਮਾਨ ਸਰਕਾਰ ਬਣਾਵੇਗੀ ਜ਼ੀਰਕਪੁਰ ਪੰਚਕੂਲਾ ਬਾਈਪਾਸ, 6 ਮਾਰਗੀ ਬਾਈਪਾਸ ਕਰੇਗਾ ਟ੍ਰੈਫਿਕ ਜਾਮ ਦਾ ਪ੍ਰਭਾਵਸ਼ਾਲੀ ਹੱਲ, ਰੁਪਈਏ 1878 ਕਰੋੜ ਦੀ ਆਵੇਗੀ ਕੁੱਲ ਲਾਗਤ। ਇਹਦੇ 'ਚ ਤੱਥਾਂ ਦੀ ਕੋਈ ਕਮੀ ਨਹੀਂ ਹੈ, ਬਿਲਕੁਲ ਠੀਕ ਗੱਲ ਹੈ। ਮਸਲਾ ਜਿਹੜੀ ਸਭ ਤੋਂ ਪਹਿਲੇ ਵਾਲੀ ਲਾਈਨ ਹੈ ਨਾ, ਮੈਂ ਥੱਲਿਓਂ ਸ਼ੁਰੂ ਕਰਨਾ। ਦਰਅਸਲ ਜ਼ੀਰਕਪੁਰ ਦੇ ਵਿੱਚ ਜੋ ਟ੍ਰੈਫਿਕ ਦੀ ਸਿਚੁਏਸ਼ਨ ਹੈ ਉਹਨੂੰ ਲੈ ਕੇ ਇਹ ਸੀਗਾ ਕਿ ਜਿਹੜਾ ਹਿਮਾਚਲ ਜਾਣ ਵਾਲਾ ਟ੍ਰੈਫਿਕ ਹੈ ਉਹ ਕਿਵੇਂ ਬਾਹਰੋਂ ਬਾਹਰ ਨਿਕਲ ਜਾਏ, ਕਿਉਂਕਿ ਪਟਿਆਲਾ ਬਾਈਪਾਸ ਤੇ ਆ ਕੇ ਜਾਂ ਉਹ ਫਲਾਈਓਵਰ ਤੇ ਆ ਕੇ ਗੱਲ ਸਾਰੀ ਜਿਹੜੀ ਵਿਗੜਦੀ ਜਾਂਦੀ ਹੈ। ਤੇ ਉਹ ਇੱਕ ਪ੍ਰਪੋਜ਼ ਹੋਇਆ ਸੀ, ਤੇ ਉਹ ਜਿਹੜਾ ਉਹ ਹੁਣ ਅੱਜ ਫੇਸਬੁੱਕ ਤੇ ਇਹਨਾਂ ਨੇ ਪਾਇਆ ਕਿ ਜੀ 1878 ਕਰੋੜ ਦੀ ਲਾਗਤ ਆਏਗੀ ਇਸ ਨੂੰ ਬਣਾਉਣ ਤੇ। ਗੱਲ ਤੇ ਦੇਖੋ ਠੀਕ ਹੈ, 1878 ਕਰੋੜ ਦੀ ਹੀ ਲਾਗਤ ਆਣੀ ਹੈ। ਮੈਂ ਤੁਹਾਨੂੰ ਕਹਿ ਰਿਹਾ, ਮੈਂ ਥੱਲਿਓਂ ਸ਼ੁਰੂ ਕਰ ਰਿਹਾ, ਧਿਆਨ ਨਾਲ ਸੁਣਿਓ, ਬਹੁਤ ਧਿਆਨ ਨਾਲ।
ਫਿਰ ਇਹ ਕਿ 6 ਮਾਰਗੀ ਬਾਈਪਾਸ ਕਰੇਗਾ ਟ੍ਰੈਫਿਕ ਜਾਮ ਦਾ ਪ੍ਰਭਾਵਸ਼ਾਲੀ ਹੱਲ, ਇਹ ਵੀ ਗੱਲ ਠੀਕ ਹੈ ਬਿਲਕੁਲ ਬਈ ਉਹ 6 ਮਾਰਗੀ ਬਣਨਾ, ਟੋਟਲ 19 ਕਿਲੋਮੀਟਰ ਦੇ ਆਸ-ਪਾਸ ਦਾ ਪੈਚ ਹੈ ਔਰ ਉਹ ਜਿਹੜਾ ਜ਼ੀਰਕਪੁਰ ਘੱਗਰ ਕ੍ਰਾਸ ਕਰਦੇ ਹੀ ਜਿਹੜਾ ਉਹ ਆਊਟਲੇਟ ਸਾਰੇ ਬਣੇ ਹੋਏ ਨੇ, ਉਹਦੇ ਨਾਲ ਇਹ ਬਾਹਰੋਂ ਨਿਕਲ ਜਾਏਗਾ ਔਰ ਸਿੱਧਾ ਚੰਡੀ ਮੰਦਿਰ ਜਾ ਕੇ, ਚੰਡੀ ਵਾਲੇ ਪਾਸੇ, ਚੰਡੀ ਮੰਦਿਰ ਵਾਲੇ ਜਾ ਕੇ ਇਹਨੇ ਪੰਚਕੂਲਾ ਵੀ ਪੂਰਾ ਕ੍ਰਾਸ ਕਰਕੇ ਨਾਡਾ ਸਾਹਿਬ ਤੋਂ ਪਹਿਲੇ ਵਾਲਾ ਉਹ ਜਾ ਕੇ ਬਾਹਰ ਨਿਕਲੇਗਾ ਕਿ ਜਿਹਨੇ ਸ਼ਿਮਲੇ ਸ਼ਿਮਲੇ ਜਾਣਾ ਉੱਥੋਂ ਬਾਹਰ ਹੋ ਜਾਏ। ਤੇ ਉਹ 6 ਮਾਰਗੀ ਬਣਨਾ, ਟੋਟਲ 19 ਕਿਲੋਮੀਟਰ ਦੇ ਆਸ-ਪਾਸ ਦਾ। ਔਰ ਜਿਹੜੀ ਉਸ ਤੋਂ ਉੱਪਰ ਵਾਲੀ ਲਾਈਨ ਹੈ, ਮਾਨ ਸਰਕਾਰ ਬਣਾਵੇਗੀ ਜ਼ੀਰਕਪੁਰ ਪੰਚਕੂਲਾ ਬਾਈਪਾਸ। ਹੁਣ ਇਹਦੇ ਧਿਆਨ ਨਾਲ, ਕਹਾਣੀ ਸਾਰੀ ਇਹਦੇ ਤੇ ਹੈ। ਦਰਅਸਲ ਇਹ ਪ੍ਰੋਜੈਕਟ ਕੇਂਦਰ ਸਰਕਾਰ ਨੇ ਪਾਸ ਕੀਤਾ ਸੀ ਅਪ੍ਰੈਲ 2000 ਇਹਦੇ ਵਿੱਚ 25 ਦੇ ਵਿੱਚ 9 ਅਪ੍ਰੈਲ ਨੂੰ ਕੈਬਨਿਟ ਦੀ ਇੱਕ ਮੀਟਿੰਗ ਹੋਈ। ਕੈਬਨਿਟ ਦੀ ਉਸ ਮੀਟਿੰਗ ਦੇ ਵਿੱਚ ਇਹ ਪ੍ਰਪੋਜ਼ਲ ਸੀ ਔਰ ਉਹਨੂੰ ਪਾਸ ਕਰ ਦਿੱਤਾ ਗਿਆ। ਹਾਲਾਂਕਿ ਇਹ ਕਿਹਾ ਗਿਆ ਕਿ ਚੰਡੀਗੜ੍ਹ ਦੇ ਚਾਰੇ ਪਾਸੇ, ਟਰਾਈ ਸਿਟੀ ਦੇ ਚਾਰੇ ਪਾਸੇ, ਜਿਵੇਂ ਦਿੱਲੀ ਰਿੰਗ ਰੋਡ ਹੈ ਉਵੇਂ ਬਣਾਵਾਂਗੇ, ਪਰ ਇਹ ਪਹਿਲਾ ਫੇਜ਼ ਜਿਹੜਾ ਉਹ ਜ਼ੀਰਕਪੁਰ ਤੋਂ ਉਹ ਚੰਡੀ ਤੱਕ, ਚੰਡੀ ਮੰਦਿਰ ਤੱਕ ਜੁੜੇਗਾ, ਸੋ that ਕਿ ਹਿਮਾਚਲ ਵਾਲਾ ਟ੍ਰੈਫਿਕ ਚਲਾ ਜਾਏ। ਔਰ ਲਾਗਤ ਵੀ ਇੰਨੀ ਆਣੀ 1878 ਕਰੋੜ ਜਿਹੜੀ ਉਹ ਕਹੀ ਜਾ ਰਹੀ ਹੈ, ਬਣਨਾ ਵੀ 19 ਕਿਲੋਮੀਟਰ ਦਾ ਹੈ ਔਰ 6 ਮਾਰਗੀ 6 ਲੇਨ ਹਾਈਵੇ ਬਣਨਾ। ਪਰ ਜਿਹੜੀ ਗੱਲ ਹੈ ਕਿ ਮਾਨ ਸਰਕਾਰ ਬਣਾਵੇਗੀ, ਹੁਣ ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਮਾਨ ਸਰਕਾਰ ਇਹ ਕਿਵੇਂ ਬਣਾਏਗੀ। ਸਗੋਂ ਇਹ ਜਿਹੜਾ ਮਸ਼ਹੂਰੀ ਕੀਤੀ ਗਈ ਆਮ ਆਦਮੀ ਪਾਰਟੀ ਦੇ ਆਪਣੇ ਪਲੇਟਫਾਰਮ ਤੇ, ਸਾਰੀ ਜਗ੍ਹਾ ਫੇਸਬੁੱਕ ਤੇ, ਐਕਸ ਤੇ, ਹੋ ਸਕਦਾ ਇੰਸਟਾਗ੍ਰਾਮ ਤੇ ਵੀ ਪਾਈ ਹੋਈ, ਮੈਂ ਵੇਖੀ ਨਹੀਂ, ਮੈਂ ਦੋ ਚ ਵੇਖ ਕੇ ਹੀ ਮੈਂ ਹਾਲ ਲਾ ਲਏ ਕਿ ਹਾਲ ਕੀ ਨੇ। ਹੁਣ ਇਹਦੀ ਕਹਾਣੀ ਤੁਹਾਨੂੰ ਦੱਸਣਾ ਹੈ ਕਿ ਦਰਅਸਲ ਇਹ ਪ੍ਰੋਜੈਕਟ 9 ਅਪ੍ਰੈਲ ਦਾ ਪਾਸ ਹੈ ਔਰ ਮਾਨ ਸਰਕਾਰ ਦੀ ਦੇਰੀ ਕਰਕੇ ਹੀ ਹੁਣ ਤੱਕ ਇਹ 2 ਸਾਲਾਂ ਤੱਕ ਕੰਪਲੀਟ ਹੋਣਾ ਹੈ। ਜੋ ਇਹਦੀ ਡੈਡਲਾਈਨ ਹੈ ਉਹ 2 ਸਾਲ ਹੈ ਔਰ ਇਹਦੇ ਰੱਖ ਰਖਾਵ ਦਾ ਸਮਾਂ 15 ਸਾਲ ਹੈ। ਸੋ ਇਹ 2 ਸਾਲਾਂ ਦੇ ਵਿੱਚ ਕੰਪਲੀਟ ਹੋਣਾ ਸੀ, ਪਰ 9 ਮਹੀਨੇ ਤੋਂ ਹੀ ਹੋ ਗਏ, 8 ਮਹੀਨੇ, ਦਸੰਬਰ ਚੱਲ ਰਿਹਾ। ਦਰਅਸਲ ਪੰਜਾਬ ਸਰਕਾਰ ਵੱਲੋਂ ਸਟੇਜ 2 ਦੀ ਜਿਹੜੀ ਫੋਰੈਸਟ ਦੀ ਇੱਕ NOC ਜਾਂ ਪਰਮਿਸ਼ਨ ਦੇਣੀ ਸੀ, ਉਹ ਹੁਣ ਤੱਕ ਨਹੀਂ ਦਿੱਤੀ ਜਾ ਰਹੀ ਸੀ। ਲਗਾਤਾਰ ਇਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਲਿਖਿਆ ਵੀ, ਦਿੱਤੀ ਨਹੀਂ ਜਾ ਰਹੀ ਸੀ। ਦਰਅਸਲ ਸ਼ੁੱਕਰਵਾਰ ਨੂੰ ਮਾਨ ਸਰਕਾਰ ਬਣਾਵੇਗੀ ਬਾਈਪਾਸ ਵਾਲਿਆਂ ਨੇ ਉਹ ਇੱਕ ਫਾਈਲ ਸੈਕਟਰੀ ਫੋਰੈਸਟ ਨੇ ਫਾਈਲ ਕੀਤੀ ਸਾਈਨ ਤੇ ਉਹ ਮੰਤਰੀ ਸਾਹਿਬ ਨੂੰ ਭੇਜਤੀ। ਅਜੇ ਮੰਤਰੀ ਸਾਹਿਬ ਦੇ ਵੀ ਸਾਈਨ ਐਸ ਪਰ ਉਸ ਰਿਪੋਰਟ ਟ੍ਰਿਬਿਊਨ ਦੀ ਉਹ ਨਹੀਂ ਹੋਏ ਨੇ। ਪਰ ਕਹਿੰਦੇ ਨੇ ਕਿ ਬਈ ਜਦੋਂ ਅਫਸਰ ਨੇ ਫਾਈਲ ਪਾਸ ਕਰਤੀ, ਮੰਤਰੀ ਨੇ ਤੇ ਕਰ ਹੀ ਦੇਣੀ ਹੈ ਤੇ ਪ੍ਰਚਾਰ ਵੀ ਤੇ ਕਰ ਲਈਏ। ਹੁਣ ਪਰਸੈਪਸ਼ਨ ਇਹਦੇ ਚ ਐਂ ਦਿੱਤੀ ਜਾ ਰਹੀ ਹੈ ਕਿ ਜੀ 1878 ਕਰੋੜ ਦੀ ਲਾਗਤ ਆਏਗੀ ਔਰ ਮਾਨ ਸਰਕਾਰ ਬਣਾਏਗੀ। ਹੁਣ ਦੇਖੋ, ਦੋ ਚੀਜ਼ਾਂ ਨੇ, ਜਾਂ ਤੇ ਕੇਂਦਰ ਦੇ ਵਿੱਚ ਹੁਣ ਮਾਨ ਸਰਕਾਰ ਬਣ ਗਈ ਹੈ ਜਾਂ ਜਿਹੜਾ ਗਡਕਰੀ ਸਾਹਿਬ ਦਾ ਡਿਪਾਰਟਮੈਂਟ ਹੈ ਉਹ ਮਾਨ ਸਾਹਿਬ ਕੋਲ ਆ ਗਿਆ ਹੈ।
ਜਾਂ NHAI ਦੀ ਨੋਡਲ ਏਜੰਸੀ ਪੰਜਾਬ ਦਾ PWD department. ਇਹ ਤਿੰਨ ਕੰਮ ਹੋ ਸਕਦੇ, ਜਾਂ ਤੇ ਇਹ ਗੱਲ ਹੈ ਜਾਂ ਫਿਰ ਇਹ ਕੋਰਾ ਝੂਠ ਹੈ। ਹੁਣ ਇਹ ਐਕਚੁਅਲ ਹੈ ਕੋਰਾ ਝੂਠ ਹੀ, ਜੋ ਤੁਹਾਡੇ ਸਾਹਮਣੇ ਬੇਨਕਾਬ ਕਰਨਾ ਸੀ। ਦਰਅਸਲ ਅਸੀਂ ਮਸ਼ਹੂਰੀ ਦੀ ਅੱਗ 'ਚ ਇੰਨੇ ਕੁ ਅੰਨ੍ਹੇ ਹੋ ਗਏ ਹਾਂ ਕਿ ਸਾਨੂੰ ਬਸ ਮੌਕਾ ਚਾਹੀਦਾ ਆਪਣੀ ਮਸ਼ਹੂਰੀ ਕਰਨ ਦਾ। ਫਿਰ ਇਸ ਤੱਥ ਨੂੰ ਹੋਰ ਜੋ ਮੇਰੇ ਕੋਲ ਜਾਣਕਾਰੀ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰ ਲਈ। ਦਰਅਸਲ ਇਹ ਸੈਂਟਰ ਗਵਰਨਮੈਂਟ ਬਣਾ ਰਹੀ ਹੈ, NHAI ਬਣਾ ਰਿਹਾ ਹੈ। NHAI ਨੇ ਵੀ ਅੱਗੇ ਪ੍ਰਾਈਵੇਟ ਨੂੰ ਦਿੱਤਾ। ਟੋਲ ਟੂਲ ਲੱਗੇਗਾ ਇਹਦੇ ਤੇ, ਪੈਸੇ ਤੁਹਾਡੇ ਤੋਂ ਹੀ ਲਏ ਜਾਣੇ ਆ, ਟੋਲ ਲੱਗਦਾ। ਦੇਖੋ, ਹੁਣ ਜਿੰਨੇ ਵੀ ਰੋਡਸ ਬਣਦੀਆਂ, ਚਾਹੇ ਐਕਸਪ੍ਰੈਸਵੇ ਬਣ ਰਹੇ ਹੈ, ਉਹ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਹੀ ਬਣਦੇ ਆ, ਉਹਦੇ ਤੇ ਟੋਲ ਲੱਗਦੇ ਆ। ਇਹ ਵੀ ਉੱਦਾਂ ਹੀ ਬਣਨਾ। ਹੁਣ ਇੱਕ ਪਾਸੇ ਤੇ ਮਾਨ ਸਾਹਿਬ ਕਹਿੰਦੇ ਮੈਂ ਤੇ ਟੋਲ ਖਤਮ ਕਰ ਰਿਹਾ, ਜੇ ਮਾਨ ਸਰਕਾਰ ਬਣਾ ਰਹੀ ਹੈ ਫਿਰ ਟੋਲ ਨਹੀਂ ਲੱਗਣਾ ਚਾਹੀਦਾ। ਦੇਖੋ, ਇਹਦੇ ਤੇ ਇਹ ਵੀ ਧਿਆਨ ਰੱਖਿਓ, ਮੈਂ ਬੜੀ ਪਤੇ ਦੀ ਗੱਲ ਕਰ ਰਿਹਾ, ਬੁਰੀ ਲੱਗੂਗੀ। ਹੁਣ ਦਰਅਸਲ ਇਹ ਮਸਲਾ ਹੈ ਕਿ ਤਕਨੀਕੀ ਪਹਿਲੂ ਕੀ ਨੇ, ਜਾਣਕਾਰੀ ਤਾਂ ਮੈਂ ਤੁਹਾਨੂੰ ਦੇਤੀ, ਪਰ ਹੋਰ ਡਿਟੇਲ, ਕਿਉਂਕਿ ਇਹ ਸਰਕਾਰ ਤੇ ਵੈਸੇ ਵੀ AI ਨੂੰ ਬੜਾ ਮੰਨਦੀ ਹੈ ਨਾ, ਹਰ ਗੱਲ ਤੇ AI ਹੈ। ਹੁਣ AI ਤੋਂ ਕਰ ਲੈਂਦੇ ਆ। ਮੈਂ ਚੈਟ GPT ਤੇ ਇੱਕ ਸਵਾਲ ਪਾਇਆ, ਉਹ ਮੈਂ ਤੁਹਾਡੇ ਨਾਲ ਸਾਂਝਾ ਵੀ ਕਰੂੰਗਾ ਇਸ ਪੂਰੀ ਖਬਰ ਦੇ ਵਿੱਚ, ਨਾਲ ਦੇ ਨਾਲ ਉਹ ਚੱਲਦਾ ਰਹੇਗਾ। सवाल मैं पाया कि जीरकपुर से पंचकुला के लिए एक बाईपास बन रहा है जो कि अप्रैल में सेंटर कैबिनेट ने अप्रूव किया था, जिस पे लगभग 1800 करोड़ के आसपास की लागत आएगी। उसमें पंजाब सरकार का भी कोई शेयर है, अमाउंट है या नहीं? ਅੱਗੋਂ ਕੀ ਜਵਾਬ ਦੇ ਰਿਹਾ ਹੈ, हाँ, जीरकपुर से पंचकुला तक बनने वाले बाईपास जो अप्रैल 2025 में केंद्र की कैबिनेट ने मंजूर किया था की कुल लागत लगभग 1878.31 करोड़ है और ये हाइब्रिड एन्युटी मोड पर राष्ट्रीय राजमार्ग परियोजना के रूप में निर्मित होगा। हाइब्रिड एन्युटी मोड बेसिकली ਜਿਹਨੂੰ ਆਪਾਂ ਕਹਿ ਦਈਏ ਕਿ ਪ੍ਰਾਈਵੇਟ ਪਾਰਟਨਰਸ਼ਿਪ, ਪਹਿਲਾਂ PPP ਹੁੰਦਾ ਸੀ, ਉਹਨੂੰ ਇਹਨਾਂ ਨੇ ਥੋੜਾ ਜਿਹਾ ਨਾਮ ਚੇਂਜ ਕਰਤਾ ਸੈਂਟਰ ਗਵਰਨਮੈਂਟ ਨੇ। ਫਿਰ ਅੱਗੇ ਉਹਦੇ ਚ ਲਿਖਿਆ, ਪੰਜਾਬ सरकार का वित्तीय योगदान, केंद्रीय सरकार द्वारा ये प्रोजेक्ट मुख्य रूप से वित्त पोषित किया जाएगा, यानी कि सारा पैसा ਉੱਥੋਂ ਹੀ ਆਣਾ, और निर्माण का काम NHAI यानी कि National Highway Authority of India के माध्यम से होगा। इस मॉडल में आमतौर पर केंद्र प्रोजेक्ट की लागत का हिस्सा वहन करता है, आमतौर पर लगभग 40% पेमेंट समय समय पर, यानी कि सेंटर 40% ਦਿੰਦਾ। ਹੁਣ ਇਹ ਨਾ ਸਮਝੋ ਬਾਕੀ ਪੰਜਾਬ ਦੇਗਾ। सुनो आगे, बाकी का हिस्सा प्राइवेट निवेशकों के जरिए आता है। राज्य सरकार का कोई सीधा धन मनी योगदान केंद्रीय मंजूरी के तहत सार्वजनिक रूप से घोषित नहीं है। ਫਿਰ ਪੰਜਾਬ ਸਰਕਾਰ ਦੀ ਕੀ ਭੂਮਿਕਾ ਹੈ, ਅੱਗੇ ਉਹ ਕਹਿ ਰਿਹਾ ਹੈ, हालांकि पंजाब सरकार प्रस्ताव और मंजूरी प्रक्रिया में सक्रिय भूमिका निभा रही है, जैसे कि बाईपास को आगे बढ़ाने के लिए स्टेज 2 फॉरेस्ट क्लीयरेंस की सिफारिश की है, जिससे केंद्र को पर्यावरण मंजूरी देने में मदद मिले, लेकिन राज्य के हिस्से में कोई स्पष्ट वित्त पोषण का भाग केंद्रीय घोषणा में पब्लिक डोमेन में नहीं बताया गया है। संक्षेप में कुल लागत 1878.31 ਕਰੋੜ। ਹਿਮੋਡ ਉਹਨੂੰ ਕਹਿੰਦੇ ਜਿਹੜਾ ਮਾਡਲ ਹੈ, ਹਾਈਬ੍ਰਿਡ ਐਨਿਊਟੀ ਮੋਡ, ਕੇਂਦਰ ਪਲੱਸ ਪ੍ਰਾਈਵੇਟ ਪਾਰਟਨਰ, ਇਹ ਉਸ ਮੋਡ 'ਚ ਬਣਦਾ ਹੈ। ਔਰ ਅੱਗੇ ਲਿਖਿਆ ਕਿ ਪੰਜਾਬ सरकार का कोई सीधा वित्तीय योगदान यानी कि ਪੈਸੇ ਦਾ ਲੈਣ ਦੇਣ कहा नहीं गया है, लेकिन प्रशासनिक और पर्यावरण मंजूरी में सहयोग पंजाब सरकार का जरूर है। ਇਹ ਜਾਣਕਾਰੀ AI, ਜਿਹੜੀ ਸਰਕਾਰ AI ਤੇ ਚੱਲਦੀ ਹੈ ਨਾ, ਇਹ ਉਹ ਜਾਣਕਾਰੀ ਹੈ। ਹੁਣ ਸਵਾਲ ਵੱਡਾ ਹੈ ਕਿ ਫਿਰ ਮਸ਼ਹੂਰੀ ਦੀ ਲੋੜ ਕੀ ਹੈ? ਮੈਂ NHAI ਦੇ ਵੀ ਦੋ ਅਫਸਰਾਂ ਨਾਲ ਤੋਂ ਬਾਅਦ ਗੱਲ ਕੀਤੀ ਸੀ, ਉਹਨਾਂ ਨੇ ਵੀ ਮੈਨੂੰ ਇੱਕੋ ਗੱਲ ਕਹੀ ਕਿ ਇਹ ਜਿਹੜੀ ਗੱਲ ਕਿ ਇਹ ਸਾਡਾ ਪ੍ਰੋਜੈਕਟ ਹੈ, ਸਗੋਂ ਪੰਜਾਬ ਸਰਕਾਰ ਲਗਾਤਾਰ ਇਹ ਕਲੀਅਰੈਂਸ ਨਹੀਂ ਦੇ ਰਹੀ ਸੀ ਔਰ ਅਜੇ ਵੀ ਸਿਰਫ ਸੈਕਟਰੀ ਨੇ ਕਲੀਅਰੈਂਸ ਦਿੱਤੀ ਹੈ, ਮੰਤਰੀ ਸਾਹਿਬ ਦੀ ਕਲੀਅਰੈਂਸ ਸ਼ੁੱਕਰਵਾਰ ਤੱਕ, ਅੱਜ ਐਤਵਾਰ ਹੈ, ਸ਼ੁੱਕਰਵਾਰ ਤੱਕ ਕੋਈ ਨਹੀਂ ਆਈ ਹੈ। ਸਗੋਂ ਇਹ ਫਾਈਲ ਮੂਵ ਹੋਈ ਹੈ। ਸਟੇਜ 2 ਦੀ ਕਲੀਅਰੈਂਸ ਫੋਰੈਸਟ ਤੋਂ ਮਿਲਣੀ ਹੈ, ਫਿਰ ਬਣਨਾ ਪ੍ਰੋਜੈਕਟ centre plus private partnership ਦਾ ਹੈ। ਹੁਣ ਮਾਨ ਸਰਕਾਰ ਬਣਾਵੇਗੀ, ਮੈਨੂੰ ਥੋੜ੍ਹਾ ਜਿਹਾ ਸਮਝ ਨਹੀਂ ਆ ਰਿਹਾ। ਮੇਰਾ ਖੁੱਲ੍ਹਾ ਸੱਦਾ, ਚਾਹੇ ਉਹ ਡਿਪਾਰਟਮੈਂਟ ਹੈ, ਚਾਹੇ ਉਹ ਸਰਕਾਰ ਹੈ, ਕਿਰਪਾ ਕਰਕੇ ਜਾਣਕਾਰੀ ਦਿਓ। ਜੇ ਮੇਰੀ ਜਾਣਕਾਰੀ ਗਲਤ ਹੈ ਤੇ ਜਾਣਕਾਰੀ ਦਰੁਸਤ ਕਰੋ, ਨਹੀਂ ਤੇ ਭਾਈ ਸਾਹਿਬ ਮੈਂ ਤੇ ਫਿਰ ਇਹੀ ਕਹੂੰਗਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਔਰ ਇਸੇ ਮਸ਼ਹੂਰੀ ਦੇ ਕਰਕੇ ਆਲਰੇਡੀ ਚਾਹੇ NHM, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਚਾਹੇ ਹੋਰ ਕਿੰਨੇ ਕੁ ਫੰਡ ਨੇ। ਹੁਣ ਤੇ ਹਾਈ ਕੋਰਟ ਵੀ ਕਹਿਣ ਲੱਗ ਪਿਆ, ਜਨਾਬ ਜੀ ਸਕੀਮਾਂ ਦੇ ਪੈਸੇ ਦੇ ਦਿਓ, ਮਸ਼ਹੂਰੀ ਬਾਅਦ 'ਚ ਕਰ ਲਿਓ। ਉਹ ਕਹਿੰਦੇ ਜੀ ਸਾਨੂੰ ਸਕੀਮਾਂ ਦੇ, ਪੈਨਸ਼ਨਾਂ ਦੇ ਪੈਸੇ ਨਹੀਂ ਹੈਗੇ, ਕਹਿੰਦੇ ਮਸ਼ਹੂਰੀ ਲਈ ਹੈਗੇ ਆ। ਫਿਰ ਇਹ ਮਸ਼ਹੂਰੀ ਕ੍ਰਾਂਤੀ ਹੈ ਆਮ ਆਦਮੀ ਪਾਰਟੀ ਦੀ, ਜੋ ਤੁਹਾਡੇ ਨਾਲ ਇਹ ਜਾਣਕਾਰੀ ਮੈਂ ਸਾਂਝੀ ਕਰਨੀ ਸੀ ਉਹ ਮੈਂ ਕਰਤੀ। ਪਰ ਸਵਾਲ ਵੱਡਾ ਹੈ ਕਿ ਇਹ ਝੂਠ ਬੋਲ ਕੇ ਸਾਨੂੰ ਮਿਲਦਾ ਕੀ ਹੈ? ਔਰ ਜੇ ਝੂਠ ਹੈ, ਯਾਨੀ ਕਿ ਜੇ ਮੈਂ ਝੂਠ ਬੋਲ ਰਿਹਾ, ਤੁਹਾਡੇ ਵਾਲਾ ਸੱਚ ਹੈ, ਤੇ ਇਹ ਪਲੇਟਫਾਰਮ ਤੁਹਾਨੂੰ ਸੱਦਾ ਦੇ ਰਿਹਾ ਹੈ। ਨੰਬਰ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਕੋਲ ਮੇਰਾ ਹੈਗਾ, ਖੁੱਲ੍ਹਾ ਸੱਦਾ, ਇਹਦੀ ਜਾਣਕਾਰੀ ਮੇਰੇ ਨਾਲ ਸ਼ੇਅਰ ਕਰੋ। ਜੇ ਮੈਂ ਗਲਤ ਹੋਊਂਗਾ ਇਸ ਪਲੇਟਫਾਰਮ ਤੇ ਅਗਲੀ ਵੀਡੀਓ ਇਹੀ ਬਣੂਗੀ ਕਿ ਬਈ ਮੇਰੀ ਜਾਣਕਾਰੀ ਦਰੁਸਤ ਹੋ ਗਈ, ਇਹ ਤੇ ਪੰਜਾਬ ਸਰਕਾਰ ਹੀ ਬਣਾ ਰਹੀ ਹੈ। ਉਹ ਜਿਵੇਂ ਲਿਖਿਆ ਨਾ, ਮਾਨ ਸਰਕਾਰ ਬਣਾਵੇਗੀ, ਬਣਾਵੇਗੀ। ਔਰ ਜੇ ਨਹੀਂ ਹੈ ਤੇ ਭਾਈ ਸਾਹਿਬ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਔਰ ਇਹੀ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕ੍ਰਾਂਤੀ ਹੈ ਜੋ ਤੁਹਾਡੇ ਸਾਹਮਣੇ ਅੱਜ ਲੈ ਕੇ ਆਣੀ ਸੀ। ਹੋਰ ਕੋਈ ਨਹੀਂ ਦੱਸੇਗਾ, ਹੈ ਨਹੀਂ ਇੰਨੀ ਕੋਈ ਹਿੰਮਤ, ਕਿਉਂਕਿ ਉਹ ਵੀ ਕ੍ਰਾਂਤੀ ਦਾ ਹੀ ਹਿੱਸਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।